ਆ ਦੇਖ, ਆ ਦੇਖ, ਦੇਖ, ਦੇਖ। ਹੌਲੀ ਨਹੀਂ ਭੱਜ ਸਕਦਾ। ਆਇਆ ਫਟਾਫਟ, ਛੇਤੀ ਕਰ। ਆ ਜਾ ਭੱਜ ਕੇ।
ਮੇਰਾ ਕੁੜਤਾ ਪਜਾਮਾ ਹੀ ਆ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੇਰੇ ਚੈਨਲ Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੋਵੋਗੇ। ਵੀਰਵਾਰ ਆਪਾਂ ਨਾ ਪੀਰਾਂ ਦੇ ਮੱਥਾ ਟੇਕਣ ਚੱਲਦੇ ਹਾਂ ਜੀ, ਤੁਹਾਨੂੰ ਵੀ ਲੈ ਕੇ ਚੱਲਦੇ ਹਾਂ। ਨੇੜੇ ਹੀ ਆਪਣੇ ਘਰ ਤੋਂ ਥੋੜ੍ਹੀ ਜਿਹੀ 10 ਮਿੰਟਾਂ ਦਾ ਫਰਕ ਹੈ ਜੀ ਬਸ। ਬਸ ਇੱਕ ਜਾਣ ਦੀ ਘੋਲ ਹੁੰਦੀ ਹੈ ਜੀ, ਬਸ ਨੇੜੇ ਹੀ ਆ ਉੱਦਾਂ ਤਾਂ।
ਬਸ ਉਹ ਤਾਂ ਵੀ ਮੈਨੂੰ ਬੈਕ ਜੇ ਨਹੀਂ ਕਰਨਾ ਨਾ, ਉਹ ਬੈਕ ਕਿਵੇਂ ਕਰ ਦਿੰਦੇ ਕੈਮਰਾ? ਉਹ ਨਹੀਂ ਕਿੱਥੋਂ ਕਰਦੇ ਨੇ? ਸਨੈਪਚੈਟ। ਸਨੈਪਚੈਟ ਤੋਂ।
ਹਾਂਜੀ, ਆਪਾਂ ਦਰਗਾਹ ਤੇ ਪਹੁੰਚ ਚੁੱਕੇ ਹਾਂ ਜੀ, ਕਿਉਂਕਿ 10 ਕੁ ਮਿੰਟਾਂ ਦਾ ਹੀ ਰਾਸਤਾ ਸੀਗਾ ਜੀ, ਤੇ ਆਪਾਂ ਪਹੁੰਚ ਚੁੱਕੇ ਹਾਂ ਜੀ। ਹੁਣ ਆਪਾਂ ਅੰਦਰ ਜਾ ਕੇ ਮੱਥਾ ਟੇਕਦੇ ਹਾਂ ਜੀ। ਆਪਾਂ ਜੀ ਵੋਲੀਅਮ ਇਸ ਕਰਕੇ ਬੰਦ ਕਰ ਦਿੱਤੀ ਸੀ ਜੀ, ਕਿਉਂਕਿ ਅੰਦਰ ਸ਼ਬਦ ਚੱਲ ਰਹੇ ਸੀ, ਬਾਬਾ ਜੀ ਦੀਆਂ ਭੇਟਾਂ ਚੱਲ ਰਹੀਆਂ ਸੀ, ਤੇ ਤੁਹਾਨੂੰ ਪਤਾ ਜੀ ਫਿਰ ਕਾਪੀਰਾਈਟ ਆ ਜਾਂਦਾ, ਇਸ ਕਰਕੇ ਆਪਾਂ ਵੋਲੀਅਮ ਬੰਦ ਕਰ ਦਿੱਤੀ ਸੀ ਜੀ। ਤੇ ਆਪਾਂ ਹੁਣ ਫਿਰ ਚਿਰਾਗਾਂ ਵਿੱਚ ਤੇਲ ਪਾ ਕੇ ਜੀ ਅੰਦਰ ਮੱਥਾ ਟੇਕਣ ਚੱਲਦੇ ਹਾਂ ਜੀ। ਫਿਰ ਆਪਾਂ ਚਿਰਾਗਾਂ 'ਚ ਤੇਲ ਪਾ ਦਿੰਦੇ ਹਾਂ ਜੀ। ਪਹਿਲਾਂ ਆਪਾਂ ਇੱਧਰ ਪਾਏ ਜੀ, ਫਿਰ ਆਪਾਂ ਬਾਹਰ ਪਾ ਕੇ ਆਵਾਂਗੇ।
वो क्या है, वो क्या है?
ਆਪਾਂ ਜਾ ਆਏ ਜੀ ਪੀਰਾਂ ਦੇ ਨਾ। ਉਧਰ ਦੋ ਜਣੇ ਮੂਹਰੇ ਜਾ ਰਹੀ, ਆਪਾਂ ਪਿੱਛੇ ਰਹਿ ਗਏ।
ਬਲੈਕ
ਕਿਵੇਂ ਕਿੰਨੇ ਸੋਹਣੇ ਨਾ ਰੰਗ।
ਹਾਂ ਨਾ, ਬਹੁਤ ਵਧੀਆ ਨਾ। ਉਧਰ ਦੇਖ ਲਓ, 100 100 ਦੀ ਦੇਈ ਜਾਂਦਾ ਵਾ ਉਹ।
ਦੁਕਾਨ ਦੀ ਲਿਆਉਣੀ ਲੈਣ ਆਪਣਾ ਘਰ ਪਤਾ।
ਮੈਂ ਲੈ ਕੇ ਆਉਂਗੀ 35 ਰੁਪਏ ਦੀ ਆਹ। ਮੈਂ ਲੈ ਕੇ ਜਾਣੀ ਆਹ।
ਕਿੰਨੇ ਦੀ ਹੈ ਪੁੱਛ ਲਓ।
35 ਰੁਪਏ ਦੀ ਲੈ ਕੇ ਦੇ ਦੇਂਗੀ।
ਲੈ ਲਈ।
ਸਕੂਲੇ ਲੈ ਕੇ ਜਾਣਾ ਮੈਂ।
ਮੰਮਾ, 10 ਰੁਪਏ ਦੇ 2 ਮਿੰਟ ਵਾਸਤੇ।
ਹਾਂਜੀ, ਆਪਾਂ ਪੀਰਾਂ ਦੇ ਜਾ ਆਏ। ਸਿਰਫ ਜਾਣ ਨੂੰ 10 ਮਿੰਟ ਹੀ ਲੱਗੇ, 10 ਮਿੰਟ ਜਾਣ ਨੂੰ, 10 ਮਿੰਟ ਆਉਣ ਨੂੰ। ਬਹੁਤ ਨੇੜੇ ਆ, ਪਰ ਇੱਕ ਘੋਲ ਹੀ ਆ ਕਿ ਆਪਾਂ ਤੋਂ ਜਾਇਆ ਨਹੀਂ ਜਾਂਦਾ ਜੀ। ਆਪਾਂ ਪ੍ਰਸ਼ਾਦ ਲਿਆਏ ਜੀ। ਆਪਾਂ ਜੀ ਜਦੋਂ ਪੀਰਾਂ ਦੇ ਆਏ, ਗੁਆਂਢੀਆਂ ਦੀ ਛੋਟੀ ਜਿਹੀ ਕੁੜੀ ਆ, ਮੰਮੀ ਕਹਿੰਦੀ ਮੈਨੂੰ ਪਤਾ ਹੀ ਨਹੀਂ ਲੱਗਿਆ ਅੰਦਰ ਕਦੋਂ ਵੜ ਗਈ। ਆ ਗਏ ਨਾ ਉੱਥੇ ਲਿਪਸਟਿਕਾਂ ਲਪੁਸਟਿਕਾਂ ਲਾਉਂਦੀ ਰਹੀ ਸੀ ਆਪਦੇ, ਤੇ ਉਹ ਵਿਚਾਰੇ ਸਾਰੇ ਲੱਭੀ ਜਾ ਰਹੇ ਸੀਗੇ ਵੀ ਕਿੱਧਰ ਗਈ ਕਿੱਧਰ ਗਈ। ਉਹਦਾ ਬਾਅਦ ਚੋਂ ਪਤਾ ਲੱਗਿਆ ਵੀ ਅੰਦਰ ਖੜਕਾ ਹੋ ਰਿਹਾ, ਵੀ ਜਦੋਂ ਦੇਖਿਆ ਤਾਂ ਉਹ ਅੰਦਰ ਇੱਧਰ ਆਪਣੇ ਉਹਦੇ ਘਰੇ ਕੋਈ ਵੀ ਨਹੀਂ, ਮੰਮੀ ਬਾਹਰ ਬੈਠੀ ਸੀ। ਅਸੀਂ ਤੁਹਾਨੂੰ ਪਤਾ ਪੀਰਾਂ ਦੇ ਗਏ ਸੀ। ਉਹ ਨਿੱਕੀ ਜਿਹੀ ਆ ਛੋਟੀ ਜਿਹੀ, ਪਤਾ ਨਹੀਂ ਕਿਵੇਂ ਅੰਦਰ ਉਹਨੇ ਦਰਵਾਜ਼ਾ ਦਰਵੂਜਾ ਖੋਲ ਕੇ ਨਾ ਅੰਦਰ ਆ ਗਈ। ਚਲੋ ਹੁਣ ਪੁੱਛ ਕੇ
ਮੇਕਅਪ ਕਰਕੇ ਆਈਏ ਤੇਰਾ ਸਮਾਨ।
ਆਓ, ਕਹਿੰਦੇ ਪਤਾ ਹੀ ਨਹੀਂ ਲੱਗਿਆ ਹੈਗਾ ਨਾ।
ਮੈਂ ਵੀ ਕਮਾਲ ਸੀ ਤਾਂ ਲੱਭਦੇ ਫਿਰੀ ਜਾਈਏ ਇਹਨੂੰ, ਇਹ ਤਾਂ ਇੰਨੀ ਲਿਪਸਟਿਕ ਲਾ ਉਰੇ ਆ ਕੁਛ ਕਰ, ਉਹ ਬੈਠੀ ਅੰਦਰ ਹੁਣ ਸੱਦ ਕੇ ਮਸਾਂ ਉਤਰੀ।
ਤੇ ਸਾਡੇ ਆਹ ਦੇਖੋ ਜੀ, ਆਹ ਸਾਡੀ ਝਾਟੋ ਸੀਗੀ ਨਿੱਕੀ ਜੀ, ਇਹ ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਅੰਦਰ ਚਲੇ ਗਈ। ਇਹਨੂੰ ਸਾਰੇ ਲੱਭੀ ਗਏ। ਕੀ ਕਰਦੀ ਸੀ ਅੰਦਰ ਪੁੱਤ? ਹੂੰ
ਉਹਨਾਂ ਕੇ ਜਾ ਆਇਆ।
ਕੀ ਇੱਧਰ ਨੂੰ ਆਹ ਲਿਪਸਟਿਕਾਂ ਲਪੁਸਟਿਕਾਂ ਕਿੰਨੀਆਂ ਲਾ ਕੇ ਆਈਆਂ, ਉਹਦਾ ਰੰਗ ਨਾਲ ਲਿਬੜੀ ਹੋਈ ਆ। ਚਾਕੀ ਇੱਧਰ, ਹੁਣ ਤਾਂ ਫੋਨ 'ਚ ਮਗਨ ਆ, ਦੇਖ ਲਓ। ਮੂੰਹ ਤਾਂ ਦਿਖਾ ਦੇ ਆਪਣਾ। ਮੰਮੀ ਨੇ ਦੱਸਿਆ।
ਕਿੰਨੂੰ ਉਧਰ ਜਾਈ ਪਿੱਛੇ ਥੋੜਾ ਜਿਹਾ।
ਤੂੰ ਪੀਣਾ ਕਿਨੇ?
ਇਹ ਚ ਹੀ ਦੇ ਦੇ ਥੋੜਾ ਜਿਹਾ।
ਇਹਦੇ ਚ ਪੀ ਲੈਣੀ।
ਹਾਂ।
ਆ ਲੈ।
ਮੈਂ ਸਾਰਾ ਪੀਣਾ ਵਾ ਇਹ।
ਨਹੀਂ ਛੱਡਦੀ, ਏਦਾਂ ਬੰਦ ਕਰ। ਹਾਂਜੀ, ਤੁਸੀਂ ਵੀ ਪੀ ਲਓ ਜੀ ਜੂਸ।
ਬੰਦ ਕਰਦਾ।
ਹੂੰ ਨਹੀਂ ਕਿੱਥੇ ਆ ਹੁਣ ਇਹਨਾਂ ਜੋਤ ਦਾ ਹੁਣ ਪਤਾ ਹੀ ਨਹੀਂ ਕਿੱਥੇ ਆ ਉਹ।
ਸੋ ਆ ਕਿਹਦਾ ਵਾ?
ਪੀ।
ਨਹੀਂ, ਪਹਿਲਾਂ ਮੈਨੂੰ ਇਹ ਦੱਸ, ਤੂੰ ਗਿਆ ਕਿੱਥੇ ਹੋਇਆ ਸੀਗਾ?
ਰੰਗ ਲੈਣ ਗਿਆ।
ਨਹੀਂ, ਰੰਗ ਲੈਣ ਪੁੱਤ ਇੰਨੀ ਦੂਰ ਜਾਈਦਾ ਹੁੰਦਾ? ਹੁਣ ਡੈਡੀ ਆ ਕੇ ਗਿਆ ਸੀਗਾ। ਤੇਰੇ ਪੈਣਗੀਆਂ ਬਹੁਤ, ਦੇਖੀ ਸਹੀ। ਆਪਾਂ ਜੀ ਹੁਣੇ ਇੱਥੇ ਹੀ ਮੱਥਾ ਟੇਕ ਕੇ ਗਏ ਸੀਗੇ, ਪੀਰਾਂ ਦੇ ਆਏ ਸੀਗੇ ਜੀ ਆਪਾਂ, ਉਰੇ ਮੱਥਾ ਟੇਕ ਕੇ ਗਏ ਸੀਗੇ ਤੇ ਹੁਣ ਬੱਚਿਆਂ ਨੂੰ ਰੰਗ ਦਵਾ ਕੇ ਲਿਆਉਂਦੇ, ਕਹਿੰਦੇ ਰੰਗ ਲੈਣਾ ਹੋਲੀ। ਇੰਨੀ ਦੂਰ ਆਏ, ਇਹਨਾਂ ਨੂੰ ਰੰਗ ਨਹੀਂ ਮਿਲੇ। ਰੰਗ ਮਿਲਣਗੇ ਹੁਣ ਉੱਥੇ ਹੀ ਜਿੱਥੇ ਇਹਨਾਂ ਨੇ ਪਹਿਲਾਂ ਦੇਖੇ ਸੀਗੇ, ਜਦੋਂ ਆਪਾਂ ਪੀਰਾਂ ਦੇ ਜਾਂਦੇ ਸੀ। ਹੁਣ ਇੱਥੇ ਹੀ ਦਵਾਉਣੇ ਪੈਣੇ ਆ।
ਘਬਰਾਹਟ ਹੋ ਰਹੀ ਹੈ ਖਿੜਕੀ ਫਿਰ।
ਇਹ ਕੀ ਗੱਲ, ਇਹਨਾਂ ਨੇ ਰੰਗਾਂ ਤੋਂ ਨਹੀਂ ਰੰਗ ਰੱਖੇ ਹੋਏਗੇ ਇੱਥੇ?
ਉਹ ਵੱਡਾ ਦੁਕਾਨਦਾਰ।
ਉਹ ਹੀ ਆ, ਅਗਲਾ ਕਹਿੰਦਾ ਇੱਥੇ ਸਾਡੇ ਇੰਨੀ ਸੇਲ ਹੁੰਦੀ ਆ, ਰੰਗ ਨੂੰ ਕੀ ਰੱਖਣਾ ਨਾ।
ਹੱਥ ਲਵੇੜਾਂਗੇ।
ਉਹੀ ਤਾਂ ਹੈ।
ਮੈਂ ਕੋਈ ਦੁਕਾਨ ਤੇ ਹੋਲੀ ਖੇਡਣ ਲੱਗ ਜਾਂਦਾ, ਲੈ ਕੇ ਰੰਗ ਲਗਾ ਲਵਾ ਜਾਨ ਪਛਾਣ ਦਾ।
ਉਹੀ ਤਾਂ ਹੈ। ਇੱਥੇ ਲੈ ਲਾ ਹੁਣ ਹੋਰ।
ਸਹੀ ਲੈਣੇ ਦੋ।
ਕਿਹੜੇ ਲੈਣੇ ਆ?
ਮੈਂ ਤਾਂ ਆਪਦੀ ਮਰਜ਼ੀ ਨਾਲ ਬਾਅਦ ਚ ਲਊਂਗੀ, ਪਹਿਲਾਂ ਤੂੰ
ਹੁਣ ਲੈ ਲੈ, ਚੱਲ ਲੈ, ਕਿੰਨੇ ਜਿਹੜੇ ਲੈਣੇ ਆ ਤੇ ਕਿੰਨੇ ਸੋਹਣੇ ਆ।
ਇਹ ਵੀ ਵਾਲਾ ਨਹੀਂ ਆਂਟੀ। ਹੈ।
ਲੈ ਲਾ, ਕਿੰਨੇ ਲੈਣੇ?
ਤੂੰ ਤਾਂ ਰੰਗ ਹੀ ਲੈਣੇ ਆ ਨਾ, ਲੈ ਫਿਰ ਤੂੰ ਰੰਗ ਜਿਹੜਾ ਲੈਣਾ।
ਜਲਦੀ ਲੈ ਲੈ ਜਿਹੜਾ ਜਿਹੜਾ ਲੈਣਾ।
ਅੱਗੂ ਪਾਣੀ ਲੈਣਾ ਕਿ ਰੰਗ ਲੈਣਾ? ਮੈਂ ਨਹੀਂ ਲੈਣਾ, ਇਹ ਲੈ ਲੈ ਯਾਰ ਜਲਦੀ।
ਲੈ। ਲੈ ਲਾ ਬਸ, ਛੇਤੀ ਕਰ ਗੱਲੀ ਨਾ, ਮੈਂ ਨਹੀਂ ਲੈਣਾ ਕੁਛ ਵੀ, ਬਸ ਪਤਾ ਇਹਨਾਂ ਚ ਹੀ ਲੈਣਾ।
ਆ ਲੈ ਲਈ ਆਂਟੀ, ਆ ਕਰ ਦੋ।
ਇਹਨਾਂ ਦੀ ਨਾ ਖਾਣ ਦੀ ਜਮਾ ਵੀ ਕੋਈ ਲਿਮਟ ਨਹੀਂ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।